ਪ੍ਰਧਾਨ ਜੀ, ਜਿਹੜੀ ਬੈਠਕ ਹੋਈ ਅੱਜ, ਕੀ ਕਹਿਣਾ ਚਾਹੋਗੇ? ਅੱਜ ਦੀ ਜਿਹੜੀ ਬੈਠਕ ਸੀ ਤੁਹਾਡੀ, ਜਿਹੜੀ ਚੱਲ ਹੋਈ?
ਦੇਖੋ, ਜੋ ਅੱਜ ਬੈਠਕ ਹੈ ਸਾਡੀ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ, 26 ਦਸੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਨਾਂ ਤੇ ਅਸੀਂ ਮੰਗ ਪੱਤਰ ਦਿੱਤਾ ਸੀ, ਜੋ ਸਾਡੇ ਲੁਧਿਆਣੇ ਦੇ ਸਾਰੇ ਐਮਐਲਏ ਸੀ ਉਸ ਵੇਲੇ ਮੌਜੂਦ, ਅੰਬੇਡਕਰ ਭਵਨ ਦੇ ਵਿੱਚ ਜੋ ਹਾਊਸ ਦੀ ਮੀਟਿੰਗ ਸੀ, ਕਮਿਸ਼ਨਰ ਸਾਹਿਬ, ਮੇਅਰ ਸਾਹਿਬ, ਤਾਂ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ 29 ਤਰੀਕ ਨੂੰ ਅਸੀਂ ਮੀਟਿੰਗ ਬੁਲਾਵਾਂਗੇ। ਤਾਂ ਅੱਜ 29 ਤਰੀਕ ਹੈ। ਅੱਜ ਉਹਨਾਂ ਨੇ ਸਾਡੀ ਡੀ ਜ਼ੋਨ ਦੇ ਵਿੱਚ, ਜੋ ਸਰਾਭਾ ਨਗਰ ਦੇ ਵਿੱਚ ਹੈ, ਲੁਧਿਆਣਾ ਵਿਖੇ, ਇੱਥੇ ਮੀਟਿੰਗ ਬੁਲਾਈ ਹੈ। ਔਰ ਉਹਦੇ ਵਿੱਚ ਅਸੀਂ ਵੱਖੋ ਵੱਖ ਮੁੱਦੇ ਤੇ ਲਗਭਗ ਸਾਡੀ ਪੰਜ ਡਿਮਾਂਡਾਂ ਸੀ। ਔਰ ਉਹ ਡਿਮਾਂਡਾਂ ਦੇ ਵਿੱਚ ਸਭ ਤੋਂ ਪਹਿਲੀ ਸੀ ਕਿ ਲੰਬੇ ਸਮੇਂ ਤੋਂ 2022 ਦੇ ਵਿੱਚ ਪੰਜਾਬ ਸਰਕਾਰ ਦੁਆਰਾ ਸਫਾਈ ਸੇਵਕ, ਸੀਵਰਮੈਨ ਪੱਕੇ ਕੀਤੇ ਗਏ ਸੀ, ਪਰ 800 ਦੇ ਕਰੀਬ ਓਵਰ ਏਜ ਸਫਾਈ ਸੇਵਕ, ਸੀਵਰਮੈਨ ਰਹਿ ਗਏ ਸੀ। ਔਰ ਉਸ ਦੇ ਵਿੱਚ 456 ਜਿਹੜੇ ਆ ਮਾਲੀ, ਬੇਲਦਾਰ, ਡਰਾਈਵਰ, ਅਦਰ ਦਰਜਾ 4 ਦੇ ਮੁਲਾਜ਼ਮ, ਉਹ ਰਹਿ ਗਏ ਸੀ। ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ, ਮੇਅਰ ਨੂੰ ਤਾਂ ਐਮਐਲਏ ਸਾਹਿਬਾਨਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਪੱਕਿਆ ਕਰਨ ਵਾਸਤੇ ਕਿਹਾ, ਜੋ ਸਰਕਾਰ ਦਾ ਵਾਅਦਾ ਸੀ। ਔਰ ਉਹਦੇ ਵਿੱਚ ਕੁਝ 4 ਕਲਾਸ ਦੇ ਮੁਲਾਜ਼ਮ ਜਿਹੜੇ ਡੀਸੀ ਰੇਟ ਤੇ ਕੰਮ ਕਰਦੇ ਸੀ, ਓਵਰ ਏਜ ਚੋਂ ਨਿਕਲ ਗਏ ਸੀ। ਲਗਭਗ 25 ਤੋਂ 30 ਦੇ ਵਿੱਚ ਦੀ ਮੌਤ ਹੋ ਚੁੱਕੀ ਆ। ਉਹਨਾਂ ਨੂੰ ਵੀ ਉਹਨਾਂ ਦੇ ਨਾਲ ਪੱਕੀ ਨੌਕਰੀ ਦੇਣ ਲਈ ਅਸੀਂ ਬੇਨਤੀ ਕੀਤੀ ਸੀ। ਔਰ ਉਹਨਾਂ ਨੇ ਇੱਕ ਸਾਡਾ ਜਿਹੜਾ ਕੂੜੇ ਦਾ ਕੰਮ ਹੈ, ਜਿਹੜਾ ਸਾਡਾ ਭਾਈਚਾਰਾ ਲੰਬੇ ਸਮੇਂ ਤੋਂ ਡੋਰ ਟੂ ਡੋਰ ਕਲੈਕਸ਼ਨ ਕਰਦਾ ਵਾ, ਉਹ ਕਿਸੇ ਕੰਪਨੀ ਨੂੰ ਠੇਕੇ ਤੇ ਦੇ ਰਹੇ ਆ ਤੱਕ, ਉਹਦੇ ਨਾਲ ਸਾਡਾ ਜਿਹੜਾ ਹਜ਼ਾਰਾਂ ਪਰਿਵਾਰ ਆ, ਉਹ ਬੇਰੁਜ਼ਗਾਰ ਹੋ ਜਾਣਗੇ। ਤਾਂ ਉਹਦੇ ਲਈ ਅਸੀਂ ਕਿਹਾ ਨੂੰ ਵੀ ਉਹ ਸਾਨੂੰ ਬਿਲਕੁਲ ਹੀ ਮਨਜ਼ੂਰ ਨਹੀਂ ਹੈ। ਜਿਹੜਾ ਠੇਕੇਦਾਰੀ ਸਿਸਟਮ ਬਿਲਕੁਲ ਬੰਦ ਕੀਤਾ ਜਾਵੇ। ਔਰ ਜਿਹੜੇ ਆਊਟਸੋਰਸਿਸ ਤੇ ਕੁਝ ਹੋਰ ਮੁਲਾਜ਼ਮ ਇਹਨਾਂ ਨੇ ਠੇਕੇ ਤੇ ਭਰਤੀ ਕਰੇ ਆ, ਉਹ ਵੀ ਠੇਕਾ ਖਤਮ ਕਰਕੇ ਉਹਨਾਂ ਨੂੰ ਕਾਰਪੋਰੇਸ਼ਨ ਦੇ ਅੰਦਰ ਲਿਆ ਕੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤਾਂ ਇਹ ਡਿਮਾਂਡ ਸੀ। ਤਾਂ ਕੁਝ ਸਾਡੀਆਂ ਡਿਮਾਂਡਾਂ ਕਮਿਸ਼ਨਰ ਸਾਹਿਬ, ਮੇਅਰ ਮੈਡਮ ਨੇ ਮੌਕੇ ਤੇ ਜਿਹੜੀ ਲੋਕਲ ਲੈਵਲ ਤੇ ਇੱਥੇ ਹੋ ਸਕਦੀ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਨੂੰ ਵੀ ਇਹ ਅਸੀਂ ਇੱਥੇ ਹੀ ਕਰ ਦਿੰਦੇ ਆ। ਔਰ ਜੋ ਪੰਜਾਬ ਗੌਰਮੈਂਟ ਦੇ ਲੈਵਲ ਤੇ ਆ, ਉਹਨਾਂ ਨੇ ਅੱਜ ਸਾਨੂੰ ਕਿਹਾ ਕਿ 2 ਤਰੀਕ ਤੋਂ ਬਾਅਦ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਟਾਈਮ ਲੈ ਕੇ ਯੂਨੀਅਨ ਦੀ ਮੀਟਿੰਗ ਜਿਹੜੀ ਹੈ ਉਹਨਾਂ ਦੇ ਨਾਲ ਕਰਾ ਦਾਂਗੇ, ਤਾਂ ਜੋ ਇਹ ਮਸਲਾ ਜਿਹੜਾ ਵਾ, ਜੋ ਸਾਡੇ ਸਫਾਈ ਸੇਵਕ, ਮਾਲੀ, ਬੇਲਦਾਰ ਹੈ, ਸੀਵਰਮੈਨ ਹੈ, ਉਹ ਸਾਰੇ ਪੱਕੇ ਹੋ ਸਕਣ। ਔਰ ਉਹਦੇ ਲਈ ਮੈਂ ਸਮਝਦਾ ਵਾਂ ਕਿ ਸਾਨੂੰ ਇਹਨਾਂ ਤੇ ਪੂਰਨ ਆਸ ਹੈ ਕਿ ਜਿਹੜੇ ਐਮਐਲਏ ਸਾਹਿਬਾਨਾਂ ਨੇ ਜੋ ਅੱਜ ਵਾਅਦਾ ਕੀਤਾ ਵਾ, ਉਹ ਆਪਣੇ ਵਾਅਦੇ ਤੇ ਖਰੇ ਉਤਰਨਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਰਵਿਦਾਸ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਬੜੀ ਹੀ ਸਕਸੈਸਫੁਲ ਔਰ ਬੜੀ ਫਰੂਟਫੁਲ ਮੀਟਿੰਗ ਹੋਈ ਹੈ। ਸਾਡੇ ਸਾਰਿਆਂ ਦੇ ਹੀ ਮਹਿਬੂਬ ਨੇਤਾ ਵੀਰ ਸ੍ਰੇਸ਼ਠ ਵੀਰੇਸ਼ ਨਰੇਸ਼ ਧੀਂਗਾਨ ਜੀ ਔਰ ਰਿਸਪੈਕਟਡ ਓਮਪਾਲ ਚਨਾਲੀਆ ਜੀ ਦੀ ਅਗਵਾਈ ਦੇ ਵਿੱਚ। ਮੀਟਿੰਗ ਦੇ ਵਿੱਚ ਮਾਣਯੋਗ ਨਗਰ ਨਿਗਮ ਕਮਿਸ਼ਨਰ ਸਾਹਿਬ, ਮਾਣਯੋਗ ਸਾਡੀ ਮੇਅਰ ਸਾਹਿਬਾ, ਤਿੰਨ ਐਮਐਲਏ ਸਾਹਿਬਾਨ ਸੀਗੇ, ਜਿਨ੍ਹਾਂ ਦੇ ਵਿੱਚੋਂ ਚੌਧਰੀ ਮਦਨ ਲਾਲ ਬੱਗਾ ਸਾਹਿਬ, ਮੈਡਮ ਛੀਨਾ ਜੀ ਔਰ ਰਿਸਪੈਕਟਡ ਵੱਡੇ ਭਾਈ ਕੁਲਵੰਤ ਸਿੱਧੂ ਜੀ। ਮੀਟਿੰਗ ਦਾ ਜਿਹੜਾ ਮੈਸੇਜ ਹੈ, ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਆਪ ਸਭ ਜੀ ਨੂੰ ਇੱਕ ਗੱਲ ਦੀ ਜਾਣਕਾਰੀ ਦੇ ਦੇਵਾਂ ਕਿ ਬੜੀ ਜਲਦੀ ਹੀ ਆਸ਼ਵਾਸਨ ਦਿੱਤਾ ਗਿਆ ਵਾ ਮਾਣਯੋਗ ਐਮਐਲਏ ਸਾਹਿਬਾਨਾਂ ਵੱਲੋਂ ਕਿ ਸੀਐਮ ਸਾਹਿਬ ਨਾਲ ਅੱਜ ਦੇ ਇਸ ਵਿਸ਼ੇ ਦੇ ਉੱਤੇ ਜਿਹੜੇ ਵੀ ਸਾਡੀਆਂ ਡਿਮਾਂਡਸ ਸੀਗੀਆਂ, ਮੈਂ ਸਿਰਫ ਦੋ ਮੇਜਰ ਡਿਮਾਂਡ ਤੁਹਾਨੂੰ ਰਿਪੀਟ ਕਰ ਦਿੰਦਾ, ਵੈਸੇ ਨਰੇਸ਼ ਧੀਂਗਾਨ ਜੀ ਨੇ ਸਾਰਾ ਡਿਟੇਲ 'ਚ ਦੱਸ ਦਿੱਤਾ ਹੋਇਆ। ਨੰਬਰ 1 ਤਾਂ ਜਿਹੜੇ ਓਵਰ ਏਜ ਕਰਮਚਾਰੀ ਹੈ, ਉਹਨਾਂ ਦੇ ਨਾਲ ਨਾਲ ਦਰਜਾ 4 ਮੁਲਾਜ਼ਮਾਂ ਵਿੱਚ ਜਿਹੜੇ ਮਾਲੀ, ਬੇਲਦਾਰ, ਕਿਉਂਕਿ ਕੁਝ ਲੋਕ ਸ਼ੰਕਾ 'ਚ ਰਹਿ ਗਏ ਵੀ ਸਾਡੀ ਗੱਲ ਕੌਣ ਕਰੇਗਾ, ਤੇ we will talk about you. ਅਸੀਂ ਗੱਲ ਕਰਾਂਗੇ, ਅਸੀਂ ਗੱਲ ਕੀਤੀ ਵੀ ਹੈ, ਠੋਕ ਕੇ ਗੱਲ ਕੀਤੀ, ਅੱਗੇ ਵੀ ਕਰਾਂਗੇ। ਔਰ ਦੂਜਾ ਵੱਡਾ ਮੇਜਰ ਇਸ਼ੂ, ਮਾਣਯੋਗ ਮੇਅਰ ਮੈਡਮ ਵੱਲੋਂ ਕੁਝ ਮਿਸ਼ਮੈਸ਼ ਗੱਲਾਂ ਕੀਤੀਆਂ ਗਈਆਂ ਸੀਗੀਆਂ। ਉਹ ਗੱਲਾਂ ਕਿਵੇਂ ਸੀਗੀਆਂ ਵੀ ਪੈਰਲਲ ਤੌਰ ਤੇ ਜਿਹੜਾ ਇੱਕ ਕੰਪਨੀ ਵੀ ਇੱਥੇ ਅਪਲਾਈ ਕੀਤੀ ਜਾਏਗੀ, ਕੰਪਨੀ ਵੀ ਆਪਣਾ ਕੰਮ ਕਰੇਗੀ ਡੋਰ ਟੂ ਡੋਰ ਕੂੜੇ ਦੀ ਲਿਫਟਿੰਗ ਦਾ, ਔਰ ਨਾਲ ਤੁਸੀਂ ਵੀ ਆਪਦਾ ਕਰਦੇ ਰਹੀਓ। ਇੱਦਾਂ ਦਾ ਕੁਝ ਨਹੀਂ ਹੋਏਗਾ। ਸਾਡੇ ਦੋਨੇ ਯੂਨੀਅਨਾਂ ਵੱਲੋਂ ਉਸ ਚੀਜ਼ ਦਾ ਵਿਰੋਧ ਕੀਤਾ ਗਿਆ, ਵਿਰੋਧ ਦਰਜ ਕਰਵਾਇਆ ਗਿਆ ਔਰ ਉਸ ਵਿਰੋਧ ਦੇ ਸਵਰੂਪ ਸਾਡੀ ਇੱਕ ਮੀਟਿੰਗ ਬੜੀ ਜਲਦੀ ਸੀਐਮ ਸਾਹਿਬ ਨਾਲ ਹੋਣ ਜਾ ਰਹੀ ਹੈ। ਮੇਜਰ ਡਿਮਾਂਡਸ ਜਿਹੜੀਆਂ ਹੈਗੀਆਂ ਸਾਡੀਆਂ, ਉਹ ਅਸੀਂ ਉਹਨਾਂ ਸਾਹਮਣੇ ਰੱਖਾਂਗੇ ਔਰ ਸਾਨੂੰ ਪੂਰਨਤਾ ਆਸ ਹੈ, ਮਾਣਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ ਵੀ ਕਿਹਾ ਵੀ ਜਿਹੜੇ ਲੋਕੀ ਝੂਠੇ ਲੱਡੂ ਖਾ ਕੇ ਬੈਠੇ ਆ, ਉਹ ਲੱਡੂਆਂ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ, ਲੇਕਿਨ ਹਾਂ, ਅਸਲ ਦੇ ਵਿੱਚ ਜਿਹੜਾ ਮਾਣਯੋਗ ਮੁੱਖ ਮੰਤਰੀ ਸਾਹਿਬ ਆ, ਉਹ ਚਾਹੁੰਦੇ ਨਹੀਂ ਵੀ ਪੰਜਾਬ ਦੇ ਵਿੱਚ ਕਿਸੇ ਪ੍ਰਕਾਰ ਦਾ ਧਰਨਾ ਲੱਗੇ। ਜੇ ਧਰਨਾ ਨਹੀਂ ਚਾਹੁੰਦੇ ਤੇ ਸਾਡੇ ਵਰਗੇ ਗਰੀਬ ਕਹਿੰਦੇ ਹਜ਼ਾਰੋਂ ਵਰਸ਼ ਐਡੀ ਮੁਸ਼ਕਲਾਂ ਨਾਲ, ਕਹਿੰਦੇ ਯਾਨੀ ਕਿ ਪੜਾਵਾਂ ਤੋਂ ਗੁਜ਼ਰ ਕੇ ਅਸੀਂ ਲੋਕ ਆਪਣੇ ਪਰਿਵਾਰਾਂ ਨੂੰ ਪਾਲਦੇ ਆ। ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਜਿਹੜੀ ਐਜ਼ it is ਜਿਹੜੇ ਪਰਿਵਾਰ ਕਰਦੇ ਆ, ਉਹ ਐਜ਼ it is ਹੀ ਕਰਨਗੇ, ਕਿਉਂਕਿ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਪੂਰੀ ਆਸ ਰੱਖਦੇ ਹਾਂ ਵੀ ਇਹ ਚੀਜ਼ ਅਪਲਾਈ ਪੰਜਾਬ ਦੇ ਵਿੱਚ ਨਹੀਂ ਕੀਤੀ ਜਾਵੇਗੀ। ਅਦਰਵਾਈਜ਼ 2 ਅਪ੍ਰੈਲ 2018 ਸਾਨੂੰ ਮਜਬੂਰ ਨਾ ਕਰਨਾ, ਕਿਰਪਾ ਕਰਕੇ ਉਹ ਰਿਪੀਟ ਕਰਨ ਦਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।